ਜ਼ਿਲ੍ਹਾ ਫਰੀਦਕੋਟ ਦੇ ਪਿੰਡ ਢਾਬ ਸ਼ੇਰ ਸਿੰਘ ਵਾਲਾ ਵਿਖੇ ਬੀਤੀ ਰਾਤ ਅਣਪਛਾਤੇ ਵਿਅਕਤੀਆਂ ਵੱਲੋਂ ਪਿਆਰਾ ਸਿੰਘ ਪੁੱਤਰ ਗੁਰਦੀਪ ਸਿੰਘ ਦਾ ਕਤਲ ਕਰ ਦਿੱਤਾ ਗਿਆ। ਮ੍ਰਿਤਕ ਪਿਆਰਾ ਸਿੰਘ ਛੇ ਧੀਆਂ ਦਾ ਪਿਓ ਸੀ। ਸਵੇਰ ਜਦ ਪਤਾ ਲੱਗਾ ਤਾਂ ਪਿੰਡ ਦੇ ਸਰਪੰਚ ਵੱਲੋਂ ਥਾਣਾ ਸਾਦਿਕ ਨੂੰ ਇਤਲਾਹ ਦਿੱਤੀ ਗਈ। SHO madam Harjeet Kaur police party ਨਾਲ ਘਟਨਾ ਸਥਾਨ ਤੇ ਪਹੁੰਚੇ ਅਤੇ ਐਸਐਸਪੀ ਮੈਡਮ ਫਰੀਦਕੋਟ, ਡੀਐਸਪੀ ਸਮੇਤ ਕਤਲ ਦੀ ਜਾਂਚ ਸ਼ੁਰੂ ਕਰ ਦਿੱਤੀ ਅਤੇ ਲਾਸ਼ ਨੂੰ ਪੋਸਟਮਾਰਟਮ ਲਈ ਫਰੀਦਕੋਟ ਭੇਜ ਦਿੱਤਾ ਗਿਆ। ਐਸਐਸਪੀ ਮੈਡਮ ਫਰੀਦਕੋਟ ਨੇ ਹੋਰ ਕੀ ਕਿਹਾ, ਤੁਸੀਂ ਵੀ ਦੇਖਦੇ ਰਹੋ ਮੰਦਰ ਬੀਲੇ ਵਾਲਾ ਦੀ ਵਿਸ਼ੇਸ਼ ਰਿਪੋਰਟ।
ਜੀ, ਇਹ ਘਟਨਾ ਇੱਥੇ ਬਹੁਤ ਮੰਦਭਾਗੀ ਘਟਨਾ ਵਾਪਰੀ ਹੈਗੀ ਤੇ ਸਾਨੂੰ ਸਵੇਰੇ ਜਿਵੇਂ ਹੀ ਇਨਫੋਰਮੇਸ਼ਨ ਮਿਲੀ ਤੇ ਸਾਡੀ ਐਸਐਚਓ ਤੇ ਸਾਰੇ ਸੀਨੀਅਰ ਅਫਸਰ, ਦੋ ਡੀਐਸਪੀਜ਼, ਇੱਕ SP and now myself, we have come to the spot. ਤੇ ਅਸੀਂ ਪੂਰੀ ਗਊ ਤਰੀਕੇ ਤੋਂ ਅਸੀਂ ਇਹਦੀ ਗਹਿਨ ਪੜਤਾਲ ਕਰਦੇ ਪਏ ਹਾਂ ਤੇ ਸਾਡੇ ਕੋਲ ਕੁਝ ਕਲੂਜ਼ ਵੀ ਹੈਗੇ, ਲੀਡਸ ਵੀ ਹੈਗੇ ਤੇ ਅਸੀਂ ਬਹੁਤ ਛੇਤੀ ਇਹਨੂੰ ਕ੍ਰੈਕ ਕਰਾਂਗੇ ਤੇ ਤੁਹਾਡੇ ਸਾਹਮਣੇ ਪੂਰੀ ਸੱਚਾਈ ਅਸੀਂ ਲੈ ਕੇ ਆਵਾਂਗੇ।
ਇਹ ਮਰਡਰ ਦਾ ਕੇਸ ਹੈ ਜਾਂ ਲੁੱਟ ਖੋਹ ਦਾ ਕੇਸ, ਕਿਸ ਤਰ੍ਹਾਂ ਦਾ ਦਿਖ ਰਿਹਾ
It is too early to say. ਹੁਣ ਸਾਨੂੰ ਤਾਂ ਘੰਟਾ ਪਹਿਲਾਂ ਹੀ, ਡੇਢ ਘੰਟਾ ਪਹਿਲਾਂ ਇਨਫੋਰਮੇਸ਼ਨ ਮਿਲੀ ਸੀ ਤੇ ਪੂਰਾ ਫਰੀਦਕੋਟ ਪੁਲਿਸ ਦੇ ਜਿਹੜੇ ਸੀਨੀਅਰ ਅਫਸਰ ਤੇ ਪੂਰੀ ਸਾਡੀ ਟੀਮਾਂ ਹੈਗੀਆਂ, ਵੱਖ-ਵੱਖ ਟੀਮਾਂ, ਸੀਆਈਏ ਦੀ, ਥਾਣੇ ਦੀ, ਡੀਐਸਪੀ, ਸਾਡਾ ਰਿਸਪੌਂਸ ਜਿਹੜਾ ਹੈਗਾ ਉਹ ਇਮੀਡੀਏਟ ਹੈਗਾ ਤੇ ਬਹੁਤ ਛੇਤੀ ਅਸੀਂ ਇਹਦਾ ਸਾਰਾ ਕੁਝ ਇਹ ਕੱਢ ਲਾਂਗੇ ਤੇ ਤੁਹਾਡੇ ਨਾਲ ਸ਼ੇਅਰ ਕਰਾਂਗੇ।
Thank you. Thank you. ਮੈਨੂੰ ਪਤਾ ਲੱਗਿਆ ਜੀ।
ਅੱਜ ਸਵੇਰੇ 6 ਵਜੇ 8:20 ਮਿੰਟ ਤੇ ਗਿਆਨ ਕੌਰ, ਜਿਨ੍ਹਾਂ ਦਾ ਮਰਡਰ ਹੋਇਆ ਜੀ, ਉਹਦੇ ਘਰ ਵਾਲੀ, ਪਿਆਰਾ ਸਿੰਘ ਦੇ ਘਰ ਵਾਲੀ ਆਪਣੇ ਘਰ ਗਈ ਸੀ।
ਹਾਂਜੀ।
ਉਹਨਾਂ ਨੇ ਦੱਸਿਆ ਵੀ ਮੇਰੇ ਘਰ ਵਾਲੇ ਦਾ ਕਿਸੇ ਨੇ ਸੱਟਾ ਮਾਰ ਕੇ ਕਤਲ ਕਰਤਾ ਜੀ। ਬਾਅਦ ਦੇ ਵਿੱਚ ਅਸੀਂ ਉੱਥੇ ਮੈਡਮ ਐਸਐਚਓ ਨੂੰ ਰਿਪੋਰਟ ਕਰਤੀ।
ਇਹ ਕਾਰਨ ਨਹੀਂ ਪਤਾ ਲੱਗਿਆ ਕੀ ਹੋਇਆ ਜੀ?
ਕਾਰਨ ਤਾਂ ਨਹੀਂ ਪਤਾ ਲੱਗਿਆ ਜੀ, ਬੰਦਾ ਤਾਂ ਬਹੁਤ ਚੰਗਾ ਸੀ।
ਅੱਛਾ ਜੀ।
ਹਾਂਜੀ।
ਇਹ ਪਿੰਡ ਦੇ ਵਿੱਚ ਇਕੱਲੇ ਹੀ, ਇੱਥੇ ਖੇਤ ਦੇ ਵਿੱਚ ਇਕੱਲੇ ਰਹਿੰਦੇ ਸੀ?
ਹਾਂਜੀ, ਖੇਤ 'ਚ ਇਕੱਲੇ ਰਹਿੰਦੇ ਸੀ।
ਇਹਨਾਂ ਦੇ ਜਵਾਕ ਕੋਈ?
ਜਵਾਕ ਛੇ ਕੁੜੀਆਂ ਜੀ ਇਹਦੇ।
ਅੱਛਾ।
ਹਾਂਜੀ, ਤਿੰਨ ਕੁੜੀਆਂ ਵਿਆਹੀਆਂ, ਤਿੰਨ ਕੁੜੀਆਂ ਕੁਆਰੀਆਂ। ਬੇਟਾ ਹੈ ਨਹੀਂ।
ਜਦੋਂ ਘਟਨਾ ਹੋਈ, ਇਹ ਬੱਚੇ ਵੀ ਇਹਨਾਂ ਦੇ ਇੱਥੇ ਹੀ ਸੀਗੇ?
ਨਹੀਂ, ਬੱਚੇ ਹੈ ਨਹੀਂ ਸੀ। ਉਹ ਕਹਿੰਦੇ, ਉਹਦੇ ਘਰ ਵਾਲੀ ਕਹਿੰਦੀ ਵੀ ਅਸੀਂ ਕੱਲ ਨਾ ਚੇ ਸਿੰਘ ਵਾਲੀ ਇਹਨਾਂ ਦੀ ਬੇਟੀ ਵਿਆਹੀ ਇੱਕ, ਉਹਨੂੰ ਬੱਚਾ ਹੋਣ ਵਾਲਾ ਸੀ, ਵੀ ਉੱਥੇ ਰਾਤ ਉੱਥੇ ਗਏ ਸੀ ਅਸੀਂ ਉੱਥੇ।
ਹਾਂਜੀ। ਇਹ ਕਿੰਨੇ ਕੁ ਵਜੇ ਦੀ ਘਟਨਾ ਦੱਸੀ ਜਾ ਰਹੀ ਹੈ ਜੀ?
ਇਹ ਰਾਤ?
ਹਾਂਜੀ, ਜਦੋਂ ਹਾਦਸਾ ਵਾਪਰਿਆ ਇਹ।
ਨਹੀਂ, ਹਾਦਸੇ ਦਾ ਨਹੀਂ ਪਤਾ ਸਰ।
ਇਹ ਕਿੰਨੇ ਵਜੇ ਅੱਜ ਪਤਾ ਲੱਗਿਆ ਤੁਹਾਨੂੰ?
ਸਵੇਰ 8:20 ਮਿੰਟ ਤੇ ਮੈਨੂੰ ਤਾਂ ਪਤਾ ਲੱਗਿਆ ਜੀ।
ਉਹ ਬਾਇਓਲੂਮਿਨੈਸੈਂਸ ਟੈਸਟ ਦੇਖੋ, ਉਹਦਾ ਲੈਂਪ ਹੈਗਾ ਤੁਹਾਡੇ ਕੋਲ?
ਨਹੀਂ ਮੈਮ, ਬਾਇਓਲੂਮਿਨੈਸੈਂਸ ਨਹੀਂ
ਹੈਲੋ, ਹਾਂਜੀ। ਬੈਕਵਰਡ ਲੱਭੋ ਪਹਿਲਾਂ, ਚੈੱਕ ਕਰ ਲਓ, ਠੀਕ ਹੈ? ਔਰ ਪ੍ਰੈਸ ਨੋਟ ਦੇ ਨਾਲ ਨਾਲ ਆਪਣੀ ਬਾਈਟ ਜ਼ਰੂਰ ਦੇਣਾ, ਮੀਡੀਆ ਨੂੰ ਬੁਲਾ ਕੇ ਬਾਈਟ ਦੇਣਾ।
Audio Jungle. Audio Jungle.